ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਰ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਵੀਰ ਮਨਪ੍ਰੀਤ ਸਿੰਘ ਲਹਾਰੇ ਤੋਂ, ਤੇ ਜਿਹੜੀ ਬਾਂਹ ਵੀਰ ਦੀ ਆਪ ਜੀ ਨੂੰ ਦਿਖਾਈ ਸੀ, ਜ਼ਖਮ ਹੋਇਆ ਸੀਗਾ ਇਨਫੈਕਸ਼ਨ ਕਰਕੇ, ਕਾਫੀ ਬਾਂਹ ਜਿਹੜੀ ਇੱਥੋਂ ਗਲ ਚੁੱਕੀ ਹੋਈ ਸੀਗੀ। ਤੇ ਅੱਜ ਵੀਰ ਜੀ ਨੂੰ ਅੱਜ ਆਪਾਂ ਲਾਈਫ ਲਾਈਨ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਹੋਇਆ ਵਾ। ਆਪਣੇ ਕੋਲ ਜਿਹੜੀ ਸੇਵਾ ਸੀਗੀ ਬਾਰਾਂ ਤੇਰਾਂ ਹਜ਼ਾਰ ਰੁਪਏ ਆਪਣੇ ਕੋਲ ਸੇਵਾ ਪਈ ਸੀ। ਇਸ ਵੀਰ ਨੂੰ ਅੱਜ ਆਪਾਂ ਹਸਪੀਟਲ ਦਾਖਲ ਕਰਾ ਦਿੱਤਾ ਵਾ। ਵੀਰ ਦੇ ਘਰ ਦੇ ਵਿੱਚ ਵੀ ਕੋਈ ਨਹੀਂ, ਵੀਰ ਇਕੱਲਾ ਹੀ ਸੀਗਾ, ਤਾਂ ਇਲਾਜ ਨਹੀਂ ਸੀ ਕਰਾ ਰਿਹਾ। ਨਾ ਇਲਾਜ ਕਰਨ ਕਰਾਉਣ ਕਰਕੇ ਵੀਰ ਦੀ ਜਿਹੜੀ ਬਾਂਹ ਦੇ ਵਿੱਚ ਸੀਗੇ ਕੀੜੇ ਵੀ ਪੈ ਚੁੱਕੇ ਸੀਗੇ। ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸਕਰੀਨ ਦੇ ਉੱਤੇ ਜਿਹੜਾ ਸਕੈਨਰ ਲੱਗਿਆ ਹੋਇਆ ਵਾ, ਆਪ ਸਭ ਵੀਰ ਉਹਦੇ ਵਿੱਚ ਸ਼ਰਧਾ ਮੁਤਾਬਕ ਸੇਵਾ ਜਿਹੜੀ ਪਾ ਸਕਦੇ ਹੋ, ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਦਾਨੀ ਵੀਰਾਂ ਸੱਜਣਾ ਤੱਕ ਇਹ ਵੀਡੀਓ ਪਹੁੰਚ ਜੇ, ਜਿਹੜਾ ਵੀਰ ਦਾ ਜਿਹੜਾ ਇਲਾਜ ਆ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਹੋ ਸਕੇ। ਤੇ ਜਿਹੜੀ ਵੀਰ ਦੀ ਇੱਕ ਉਂਗਲ ਆ ਉਹ ਬਿਲਕੁਲ ਹੀ ਕਾਲੀ ਹੋ ਚੁੱਕੀ ਹੈ, ਸ਼ਾਇਦ ਕੱਟਣੀ ਵੀ ਕੱਟੀ ਕੱਟਣੀ ਪੈਣੀ ਆ ਉਹ ਵੀਰ ਉਂਗਲ।
ਕੱਟਣੀ ਪੈਣੀ ਆ।
ਤੇ ਬਾਕੀ ਜਿਹੜਾ ਵੀਰ ਦਾ ਇਲਾਜ ਆ, ਸ਼ਾਇਦ ਆਪਰੇਸ਼ਨ ਵੀ ਹੋਵੇ, ਜਿਹੜਾ ਪੱਟ ਤੋਂ ਮਾਸ ਕੱਢ ਕੇ ਜਿਹੜਾ ਬਾਂਹ ਤੇ ਸ਼ਾਇਦ ਉਹ ਵੀ ਲੱਗੇ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਜੀ, ਜਿਹੜੀ ਵੀਰ ਦੀ ਬਾਂਹ ਵਾ ਉਹ ਕੱਟਣ ਤੋਂ ਆਪਾਂ ਬਚਾਈਏ। ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਆਪਾਂ ਵੱਧ ਤੋਂ ਵੱਧ ਸੇਵਾ ਇਸ ਵੀਰ ਦੀ ਇਕੱਠੀ ਕਰਕੇ ਜਿਹੜਾ ਇਲਾਜ ਆ ਉਹ ਕਰਾਈਏ। ਤੇ ਬਾਕੀ ਵੀਰ ਜੀ ਆਪ ਜੀ ਨੂੰ ਦੱਸ ਹੀ ਦਿੰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਜੀ ਆਉਂਦਾ ਨਹੀਂ ਸੀਗਾ ਜੀ, ਬਾਬਾ ਜੀ ਮੈਨੂੰ ਧੱਕੇ ਨਾਲ ਲੈ ਕੇ ਆਏ ਨੇ। ਮੈਨੂੰ ਕਹਿੰਦੇ ਤੂੰ ਮਰ ਜਾਏਗਾ, ਇਲਾਜ ਕਰਾ ਆਪਣਾ, ਤੇਰੀ ਬਾਂਹ ਵੱਢਣੀ ਪੈ ਜਾਣੀ ਆ। ਅਤੇ ਮੇਰੀ ਬਾਂਹ ਦੇ ਵਿੱਚ ਘ ਕੀੜੇ ਵੀ ਪੈ ਚੁੱਕੇ ਸੀ, ਦੋ ਤਿੰਨ ਕੀੜੇ ਘਰੇ ਵੀ ਡਿੱਗੇ ਆ, ਅਤੇ ਹੁਣ ਵੀ ਇੱਥੇ ਬਾਂਹ ਸਾਫ਼ ਕਰੀ ਆ ਲਿਆ ਕੇ, ਇੱਥੋਂ ਵੀ ਕੀੜੇ ਨਿਕਲੇ ਸੀ ਦੋ ਤਿੰਨ। ਅਤੇ ਐਂ ਕਰਕੇ ਜੀ ਬਾਬਾ ਜੀ ਨੇ ਮੈਨੂੰ ਬਹੁਤ ਚੱਕ ਕੇ ਲੈ ਕੇ ਆਇਆ ਘਰੋਂ, ਮੈਨੂੰ ਦਾਖਲ ਕਰਾਇਆ ਲਾਈਫ ਲਾਈਨ ਹੋਸਪਿਟਲ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ। ਅਤੇ ਜੀ ਇੱਕ ਮੇਰੀ ਉਂਗਲ ਆ ਜੀ, ਉਹ ਡਾਕਟਰ ਸਾਹਿਬ ਕਹਿੰਦੇ ਆ, ਉਹ ਕਹਿੰਦੇ ਕਾਲੀ ਹੋ ਚੁੱਕੀ ਹੈ ਵੀ ਇਹ ਤਾਂ ਕੱਟਣੀ ਪੈਣੀ ਆ, ਇਹਦੀ ਨਾੜ ਬਲੋਕ ਹੋ ਚੁੱਕੀ ਹੈ ਜੀ। ਅਤੇ ਕਿਰਪਾ ਕਰਕੇ ਮੇਰੀ ਆਹੀ ਬੇਨਤੀ ਹੈ ਜੀ, ਮੇਰੀ ਬਾਂਹ ਬਚਾ ਲਓ ਜੀ, ਮੇਰਾ ਹੱਥ, ਮੈਂ ਕੰਮ ਕਾਰ ਜੋਗਾ ਹੋ ਜਾਊਂਗਾ। ਕਿਰਪਾ ਕਰਕੇ ਜੋ ਸੇਵਾ ਜੋ ਸਰਧਾ ਵਾ, ਵੀਰ ਉਹਨਾਂ ਨੇ ਦਿੱਤਾ ਹੋਇਆ ਨੰਬਰ ਜੀ, ਉਹਦੇ 'ਤੇ ਕਰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਇਹਦੀ ਵਾਰ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ, ਤਾਂ ਜੋ ਆਪਣਾ ਵੀਰ ਇਲਾਜ ਕਰਾ ਕੇ ਫੇਰ ਆਪਣੀ ਜਿਹੜੀ ਕਿਰਤ ਆ ਉਹ ਸ਼ੁਰੂ ਕਰ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਉਸ ਦਾਨੀ ਵੀਰ ਵੀਰਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਇਓ ਜਿਹੜੇ ਇਸ ਵੀਰ ਦੀ ਜਿਹੜੀ ਮਦਦ ਹੈ ਉਹ ਕਰ ਸਕਦੇ ਆ। ਤੁਸੀਂ ਆਪ ਖੁਦ ਆ ਕੇ ਇਸ ਵੀਰ ਤੱਕ ਵੀ ਸੇਵਾ ਜਿਹੜੀ ਲਾਈਫ ਲਾਈਨ ਹਸਪੀਟਲ ਦੇ ਵਿੱਚ ਆ ਕੇ ਇਸ ਵੀਰ ਨੂੰ ਦੇ ਸਕਦੇ ਹੋ। ਤੁਸੀਂ ਹੋਰ ਜਾਣਕਾਰੀ ਲੈਣ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲਦੇ ਆ, ਉਸ 'ਤੇ ਵੀ ਸੰਪਰਕ ਕਰ ਸਕਦੇ ਹੋ। ਵੈਸੇ ਆਪਣਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਤੇਤੀ ਇੱਕੀ ਛੇ ਸੌ ਬਾਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਸ ਵੀਰ ਬਾਰੇ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ। ਜੇ ਕੋਈ ਵੀਰ ਹੋਸਪਿਟਲ ਆ ਕੇ ਵੀ ਸੇਵਾ ਕਰ ਸਕਦਾ, ਤਾਂ ਵੀ ਵੀਰ ਇਸ ਹੋਸਪਿਟਲ ਆ ਕੇ ਇਸ ਵੀਰ ਨੂੰ, ਮਨਪ੍ਰੀਤ ਸਿੰਘ ਇਸ ਦਾ ਨਾਮ ਆ, ਮੇਨ ਗੇਟ ਤੇ ਆ ਕੇ ਤੁਸੀਂ ਰਿਸੈਪਸ਼ਨ ਤੇ ਪੁੱਛ ਸਕਦੇ ਹੋ ਇਸ ਵੀਰ ਬਾਰੇ। ਤੇ ਬੇਨਤੀ ਹੈ ਸਾਰੇ ਵੀਰਾਂ ਨੂੰ, ਜ਼ਰੂਰ ਆਪਾਂ ਇਸ ਵੀਰ ਦੀ ਜਿੰਨੀ ਵੀ ਮਦਦ ਕਰ ਸਕਦੇ ਹਾਂ ਜ਼ਰੂਰ ਕਰੀਏ, ਕਿਉਂਕਿ ਆਪਾਂ ਜ਼ਬਰਦਸਤੀ ਇਸ ਵੀਰ ਨੂੰ ਆਪਾਂ ਹੋਸਪਿਟਲ ਲੈ ਕੇ ਆਏ, ਆਉਂਦਾ ਨਹੀਂ ਸੀਗਾ, ਕਹਿੰਦਾ ਮੈਥੋਂ ਪੈਸੇ ਤਾਂ ਹੈ ਨਹੀਂ, ਮੈਂ ਇਲਾਜ ਕਿਸ ਤਰ੍ਹਾਂ ਕਰਾਵਾਂ, ਕਿਹੜੇ ਹੋਸਪਿਟਲ ਦੇ ਵਿੱਚ ਜਾਵਾਂ। ਤੇ ਦੋ ਤਿੰਨ ਹੋਸਪਿਟਲਾਂ ਦੇ ਵਿੱਚ ਅਸੀਂ ਗਏ ਵੀ ਸੀ। ਅੱਜ ਆਪਾਂ ਪੁੱਛ ਗਿੱਛ ਕੇ ਅੱਜ ਆਪਾਂ ਲਾਈਫ ਲਾਈਨ ਹੋਸਪਿਟਲ ਦੇ ਵਿੱਚ ਜਿਹੜਾ ਦਾਖਲਾ ਇਸ ਵੀਰ ਨੂੰ ਕਰਾ ਦਿੱਤਾ ਵਾ। ਹੁਣ ਆਪ ਜੀ ਸਾਰੇ ਵੀਰ ਇਸ ਵੀਰ ਦਾ ਇਲਾਜ ਕਰਾਉਣ ਦੇ ਵਿੱਚ ਮਦਦ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।